ਰੋਡ ਦੇ ਉੱਪਰ ਬੋਰਡ ਲੱਗਦੇ ਆ, ਉਹਨਾਂ ਨੂੰ ਜਿਹੜਾ।
ਸਾਨੂੰ ਅਸੀਂ ਇੰਨੇ ਅਮੀਰ ਆ ਇਸ ਅ, ਸੰਬੰਧ ਦੇ ਵਿੱਚ ਵੀ ਸਾਡੇ ਇਸ਼ਟਾਂ ਦੀ ਜਿਹੜੀ ਹੈਗੀ ਆ ਕੋਈ ਨਾ ਕੋਈ ਸਰਗਰਮੀ ਜਿਹੜੀ ਸਾ- ਅਸੀਂ ਕਰਦੇ ਰਹਿੰਦੇ ਆ। ਸਭ ਤੋਂ ਪਹਿਲਾਂ ਐਸਡੀਐਮ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਸ਼ਾਰਟ ਟਾਈਮ ਦੇ ਵਿੱਚ ਇਹ ਮੀਟਿੰਗ ਰੱਖੀ ਆ, ਕਿਉਂਕਿ ਮੈਂ ਸ਼ਹਿਰ 'ਚ ਲੰਘਦੇ ਲੰਘਦੇ ਮੈਨੂੰ ਬਹੁਤ ਸਾਰੇ ਦਿਮਾਗ ਦੇ ਵਿੱਚ ਖਿਆਲ ਆਉਂਦੇ ਆ ਧਾਰਮਿਕ ਬੋਰਡਾਂ ਨੂੰ ਲੱਗੇ ਹੋਇਆਂ ਨੂੰ ਦੇਖ ਕੇ, ਤੇ ਉਹਦੇ ਸੰਬੰਧ ਦੇ ਵਿੱਚ ਇਹ ਰੱਖੀ ਸੀ ਕਿ ਸ਼ਹਿਰ ਦੇ ਵਿੱਚ ਜਿਹੜੇ ਬੋਰਡ ਲੱਗਦੇ ਨੇ ਉਸ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਔਰ ਅ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਸਾਰੇ ਪ੍ਰੈਸ ਜਿਹੜੀ ਆ ਨਕੋਦਰ ਦੀ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਜਿਹੜਾ ਉਹ ਇਹਨੂੰ- ਇਹਦੀ ਕਵਰੇਜ ਵਾਸਤੇ ਆਏ ਹੋ। ਅ, ਮੇਰਾ ਮਕਸਦ ਜਿਹੜਾ ਆ ਉਹ ਹੋ ਰਹੀਆਂ ਸਾਡੀਆਂ ਮਤਲਬ ਜਾਣੇ ਅਣਜਾਣੇ ਦੇ ਵਿੱਚ ਆਪਣੇ ਹੱਥੀਂ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਦਾ, ਕਿ ਸਾਡੇ ਸਾਰੇ ਅਸੀਂ ਸਾਨੂੰ ਆਪ ਨੂੰ ਸਭ ਨੂੰ ਆਪਣੇ ਅ, ਅ, ਜਿਹੜੇ ਹੈਗੇ ਆ ਇਸ਼ਟ ਪਿਆਰੇ ਆ, ਅ, ਚਾਹੇ ਉਹ ਸਿੱਖ ਹੋਣ, ਈਸਾਈ ਹੋਣ, ਹਿੰਦੂ ਹੋਣ, ਮੁਸਲਿਮ ਹੋਣ, ਸਭ ਨੂੰ ਆਪਣੇ ਇਸ਼ਟ ਪਿਆਰੇ ਆ। ਅ, ਅਸੀਂ ਸਾਰੇ ਚਾਹੁੰਦੇ ਆ, ਉਹਦਾ ਪ੍ਰਚਾਰ ਵੀ ਚਾਹੁੰਦੇ ਆ, ਉਹਨਾਂ ਦੇ ਜਿਹੜੇ ਅਸੀਂ ਪੁਰਬ ਮਨਾਉਣੇ ਹੁੰਦੇ ਉਹ ਵੀ ਸ਼ਾਨੋ ਸ਼ੌਕਤ ਨਾਲ ਮਨਾਉਣੇ ਚਾਹੁੰਦੇ ਆ, ਜਿਹਦਾ ਕਰਕੇ ਇਹ ਅ, ਜਿਹਦੇ ਲਈ ਇਹ ਅੱਜ ਕੱਲ੍ਹ ਜਿਹੜਾ ਉਹ ਫਲੈਕਸ ਦਾ ਟ੍ਰੈਂਡ ਚੱਲਿਆ, ਉਸ ਟ੍ਰੈਂਡ ਨੇ ਬਹੁਤ ਵਾਰੀ ਦਿਲ ਨੂੰ ਤਕਲੀਫ ਦਿੱਤੀ ਆ। ਕਈ ਵਾਰੀ ਅਸੀਂ ਲੰਘਦੇ ਆ ਤੇ ਸਾਡੇ ਕਿਸੇ ਵੀ ਧਰਮ ਦਾ ਹੋਵੇ, ਉਹ ਲੰਬਾ ਸਮਾਂ ਲੱਗੇ ਹੋਏ ਫਲੈਕਸ ਬੋਰਡ ਜਿਹੜੇ ਫਟੇ ਹੋਏ ਹੁੰਦੇ ਆ, ਗੁਰੂ ਸਾਹਿਬਾਨਾਂ ਦੀਆਂ, ਸਾਡੇ ਦੇਵੀ ਦੇਵਤਿਆਂ ਦੀਆਂ ਫੋਟੋ ਫਟੀਆਂ ਹੁੰਦੀਆਂ, ਲਟਕਦੀਆਂ ਹੁੰਦੀਆਂ, ਕਈ ਵਾਰੀ ਅਸੀਂ ਉਹ ਬੋਰਡ ਜਿਹੜੇ ਉਹ ਥੱਲੇ ਡਿੱਗੇ ਹੋਏ ਦੇਖਦੇ ਆ ਪੈਰਾਂ ਦੇ ਵਿੱਚ। ਔਰ ਇਸ ਆਪਣੇ ਹੱਥੀਂ ਕੀਤੀ ਹੋਈ ਬੇਅਦਬੀ ਨੂੰ ਰੋਕਣ ਵਾਸਤੇ, ਉਹਦੇ ਤੇ ਵਿਚਾਰ ਕਰਨ ਵਾਸਤੇ, ਉਹਦੇ ਲਈ ਸਾਰਿਆਂ ਦੀ ਸਹਿਮਤੀ ਲੈਣ ਵਾਸਤੇ ਅੱਜ ਅ, ਨੂਰ ਮਹਿਲ ਤੇ ਨਕੋਦਰ ਦੀਆਂ ਸਾਰੀਆਂ ਧਾਰਮਿਕ ਸਭਾਵਾਂ ਨੂੰ ਬੁਲਾਇਆ ਗਿਆ ਸੀ ਔਰ ਸਭ ਦੇ ਨਾਲ ਇਹ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਸਭ ਨੇ ਬਹੁਤ ਖੁੱਲ੍ਹੇ ਦਿਲ ਦੇ ਨਾਲ ਪਹਿਲਾਂ ਤਾਂ ਇਸ ਗੱਲ ਨੂੰ ਮੰਨਿਆ ਕਿ ਵਾਕਿਆ ਹੀ ਅਸੀਂ ਆਪਣੇ ਹੱਥੀਂ ਅ, ਸਾਡੇ ਕੋਲੋਂ ਇਹ ਹੁੰਦਾ ਆ ਔਰ ਇਹ ਬੇਦਾ- ਬੇਅਦਬੀ ਹੁੰਦੀ ਆ ਜਿਹੜੀ ਰੁਕਣੀ ਚਾਹੀਦੀ ਆ। ਸਭ ਨੇ ਸਹਿਮਤੀ ਪ੍ਰਗਟ ਕੀਤੀ ਆ ਕਿ ਜਿਹੜੇ ਬੋਰਡ ਆ ਉਹ ਨਗਰ ਕੌਂਸਲ ਦੀ ਪਰਮਿਸ਼ਨ ਤੋਂ ਬਿਨਾਂ ਜਿਹੜੇ ਉਹ ਨਹੀਂ ਲਾਏ ਜਾਣਗੇ ਔਰ ਨਗਰ ਕੌਂਸਲ ਜਗ੍ਹਾ ਫਿਕਸ ਕਰੇਗੀ ਕਿੱਥੇ ਕਿੱਥੇ ਜਿਹੜੇ ਉਹ ਧਾਰਮਿਕ ਬੋਰਡ ਲੱਗਣੇ ਆ। ਔਰ ਅ, ਨਾਲ ਦੀ ਨਾਲ ਜੇ ਕਿਸੇ ਨੇ ਪ੍ਰਾਈਵੇਟ ਆਪਣੇ ਦੁਕਾਨ ਤੇ, ਆਪਣੇ ਘਰ ਤੇ ਜਾਂ ਕਿਤੇ ਵੀ ਪ੍ਰਾਈਵੇਟ ਕਿਸੇ ਨੇ ਬੋਰਡ ਲਗਵਾਉਣਾ ਤੇ ਉਹਦੀ ਰਿਸਪੌਂਸਿਬਿਲਟੀ ਉਹਦੀ ਹੰਡਰਡ ਪਰਸੈਂਟ ਹੋਏਗੀ। ਔਰ ਨਾਲ ਦੀ ਨਾਲ ਜਿਹੜੇ ਬੋਰਡ ਨੇ ਉਹਨਾਂ ਨੂੰ ਲਾਉਣ ਦਾ ਟਾਈਮ ਪੀਰੀਅਡ ਜਿਹੜਾ ਉਹ ਫਿਕਸ ਕਰਨ ਵਾਸਤੇ ਵੀ ਸਹਿਮਤੀ ਪ੍ਰਗਟਾਈ ਆ ਕਿ ਵੀ ਫਿਕਸ ਟਾਈਮ ਵਾਸਤੇ ਬੋਰਡ ਲੱਗਣੇ ਚਾਹੀਦੇ ਆ, ਦਸ ਦਿਨ ਵਾਸਤੇ, ਬਾਰਾਂ ਦਿਨ ਵਾਸਤੇ, ਜਿੰਨੇ ਦਿਨਾਂ ਵਾਸਤੇ ਵੀ ਅਸੀਂ ਟਾਈਮ ਫਿਕਸ ਕਰਦੇ ਆ ਉਹ ਫਿਕਸ ਟਾਈਮ ਵਾਸਤੇ ਬੋਰਡ ਲੱਗਣ ਔਰ ਉਹਨਾਂ ਨੂੰ ਬਕਾਇਦਾ ਉਤਾਰ ਕੇ ਉਤਾਰ ਕੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਪੂਰੀ ਮਾਣ ਮਰਿਆਦਾ ਦੇ ਨਾਲ ਅ, ਕੀਤੀ ਜਾਵੇ, ਜਿਵੇਂ ਵੀ ਕੋਈ ਆਪਣੇ ਧਰਮ ਦੇ ਅਨੁਸਾਰ ਕਰਨਾ ਚਾਹੁੰਦਾ। ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਨੇ ਇਹਦੇ ਤੇ ਸਹਿਮਤੀ ਪ੍ਰਗਟਾਈ ਆ ਔਰ ਬਹੁਤ ਪੋਜ਼ਿਟਿਵ ਵੇ ਦੇ ਨਾਲ ਸਾਡੀ ਇਹ ਅੱਜ ਦੀ ਮੀਟਿੰਗ ਸੰਪੰਨ ਹੋਈ ਆ।
ਔਰ ਇਹਦੇ ਅੱਛੇ ਰਿਜ਼ਲਟ ਨਿਕਲਣਗੇ। ਜੇ ਕੋਈ ਇਹਦੇ ਵਿੱਚ ਕੋਈ ਚੀਜ਼ਾਂ ਉੱਠਣਗੀਆਂ ਜਾਂ ਕੋਈ ਕੋਈ ਗੱਲਬਾਤ ਉੱਠਦੀ ਆ ਤੇ ਅਸੀਂ ਦੁਬਾਰਾ ਵੀ ਉਹਦੇ ਵਾਸਤੇ ਬੈਠ ਸਕਦੇ ਹਾਂ।
ਮੈਮ, ਜਿੱਦਾਂ ਕਿ ਬੋਰਡ ਜਿਹੜੇ ਹੈਗੇ ਆ ਚੌਂਕਾਂ ਦੇ ਵਿੱਚ ਲੱਗੇ ਹੋਏ ਕਾਫੀ ਦਿਖਾਈ ਦਿੰਦੇ ਹੈਗੇ, ਉਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਜੀ ਬਿਲਕੁਲ, ਇਸ ਗੱਲ ਦੀ ਪਾਬੰਦੀ ਹੋਏਗੀ ਕਿ ਕਿਸੇ ਵੀ ਚੌਕ ਦੇ ਵਿੱਚ, ਬਾਬਾ ਸਾਹਿਬ ਅੰਬੇਦਕਰ ਦਾ ਚੌਕ, ਫੁਆਰਾ ਚੌਕ, ਅੱਗੋਂ ਸਾਡੇ ਭਗਵਾਨ ਵਾਲਮੀਕ ਦਾ ਚੌਕ, ਜਾਂ ਜਿੰਨੇ ਵੀ ਸਾਡੇ ਚੌਕ ਨੇ, ਧਾਰਮਿਕ ਚੌਕ ਨੇ, ਚਾਹੇ ਉਹ ਦੂਸਰੇ ਚੌਕ ਨੇ, ਉਹਨਾਂ ਦੀ ਸ਼ਹਿਰ ਦੀ ਜਿਹੜੀ ਉਹ ਸੁੰਦਰਤਾ ਨੂੰ ਮੁੱਖ ਰੱਖਦੇ ਹੋਏ ਵੀ ਔਰ ਜਿਹੜੇ ਬੋਰਡ ਆ ਉਹਨਾਂ ਨੂੰ ਬਿਲਕੁਲ ਨੀਵੇਂ ਕਰਕੇ ਲਾਇਆ ਜਾਂਦਾ, ਜਾਂ ਉਹ ਉਸ ਥਾਵਾਂ ਦੀ ਸੁੰਦਰਤਾ ਵਾਸਤੇ ਵੀ ਔਰ ਸ਼ਹਿਰ ਦੇ ਸਾਰੇ ਰੱਖ ਰਖਾਵ ਦੇ ਕਰਕੇ ਇਹ ਬਿਲਕੁਲ ਵੀ ਚੌਂਕਾਂ ਦੇ ਵਿੱਚ ਬੋਰਡ ਲਾਉਣ ਦੀ ਪਰਮਿਸ਼ਨ ਜਿਹੜੀ ਉਹ ਨਹੀਂ ਦਿੱਤੀ ਜਾਏਗੀ ਕਿਸੇ ਵੀ ਹਾਲਤ ਦੇ ਵਿੱਚ। ਔਰ ਜਿਹੜੇ ਲੱਗੇ ਵੀ ਹੋਏ ਆ ਉਹਨਾਂ ਨੂੰ ਰਿਸਪੈਕਟ ਦੇ ਨਾਲ ਅੱਜ ਕਹਿ ਵੀ ਦਿੱਤਾ ਗਿਆ ਕਿ ਵੀ ਜਿਹੜੇ ਬੋਰਡ ਚੌਕਾਂ ਦੇ ਵਿੱਚ ਲਾਏ ਹੋਏ ਆ ਉਹ ਤੁਸੀਂ ਆਪੋ ਆਪਣੇ ਬੋਰਡ ਉਤਾਰ ਲਓ। ਔਰ ਪੂਰੇ ਸ਼ਹਿਰ ਦੇ ਵਿੱਚ ਹਰ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਦੇ ਉੱਤੇ ਇਹ ਲਿਖ ਕੇ ਲਾਇਆ ਜਾਏਗਾ ਕਿ ਵੀ ਇੱਥੇ ਬੋਰਡ ਜਿਹੜੇ ਲੱਗਣੇ, ਇੰਨੇ ਦਿਨਾਂ ਵਾਸਤੇ ਬੋਰਡ ਲਾਏ ਜਾਣਗੇ। ਔਰ ਔਰ ਕਿਤੇ ਵੀ ਜਿਹੜੀਆਂ ਪਿੰਡਾਂ ਤੋਂ ਸਾਡੇ ਕਈ ਵਾਰੀ ਬੋਰਡ ਆ ਜਾਂਦੇ ਆ, ਕੋਈ ਮੇਲੇ ਹੋ ਗਏ, ਕੋਈ ਸਾਡੇ ਟੂਰਨਾਮੈਂਟ ਹੋ ਗਏ, ਛਿੰਝਾਂ ਹੋ ਗਈਆਂ, ਕਬੱਡੀਆਂ ਹੋ ਗਈਆਂ, ਉਹਦੇ ਵੀ ਜਿਹੜੇ ਬੋਰਡ ਲੱਗਦੇ ਨੇ ਉਹ ਨਗਰ ਕੌਂਸਲ ਦੀ ਪਰਮਿਸ਼ਨ ਦੇ ਨਾਲ ਟਾਈਮ ਬਾਉਂਡ ਜਿਹੜੇ ਉਹ ਬੋਰਡ ਲਾਏ ਜਾਣਗੇ।
ਮੈਮ, ਜੇਕਰ ਗੱਲ ਕਰੀਏ ਨਕੋਦਰ ਦੇ ਵਿੱਚ ਆਈਲੈਟਸ ਵਗੈਰਾ ਸੈਂਟਰ ਹੈਗੇ ਆ, ਹੋਰ ਹੈਗੇ ਆ, ਉਹ ਬਹੁਤ ਆ ਗਏ ਜਿਹੜੇ ਹੈਗੇ ਆ ਸ਼ਹਿਰ ਦੇ ਵਿੱਚ ਬੋਰਡ ਲਗਾ ਦਿੰਦੇ, ਉਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਮੈਡਮ ਜਿਹੜੇ
ਬਿਲਕੁਲ, ਉਹਨਾਂ ਵਾਸਤੇ ਵੀ ਨਗਰ ਕੌਂਸਲ ਜਿਹੜੀ ਆ ਉਹ ਜਗ੍ਹਾ ਫਿਕਸ ਕਰਕੇ ਦੇਗੀ ਔਰ ਪੇਡ ਜਗ੍ਹਾ ਹੋਏਗੀ ਸਾਰੀਆਂ ਅਕੈਡਮੀਆਂ ਵਾਸਤੇ। ਜਿੰਨੇ ਵੀ ਕਮਰਸ਼ੀਅਲ ਲੋਕ ਨੇ ਉਹ ਪੇਡ ਆਪਣੇ ਬੋਰਡ ਲਾਉਣਗੇ ਔਰ ਉਹਦੇ ਵਾਸਤੇ ਵੀ ਨਗਰ ਕੌਂਸਲ ਜਿਹੜੀ ਉਹ ਜਗ੍ਹਾ ਉਹਨਾਂ ਨੂੰ ਫਿਕਸ ਕਰਕੇ ਦੇਗੀ।
ਮੈਡਮ, ਇਹਨਾਂ ਉਹਨਾਂ ਨੂੰ ਕੋਈ ਜੁਰਮਾਨੇ ਦਾ ਵੀ ਰੱਖਿਆ?
ਨਹੀਂ ਲੱਗਣਗੇ, ਬਿਲਕੁਲ ਨਹੀਂ ਲੱਗਣਗੇ। ਜੇ ਕੋਈ ਪਾਬੰਦੀ ਦੇ ਬਾਵਜੂਦ, ਮਨਾਹੀ ਦੇ ਬਾਵਜੂਦ ਚੌਂਕਾਂ ਦੇ ਵਿੱਚ ਬੋਰਡ ਲਾਏਗਾ ਔਰ ਨਗਰ ਕੌਂਸਲ ਉਹਦਾ ਮੋਟਾ ਜੁਰਮਾਨਾ ਜਿਹੜਾ ਫਿਕਸ ਕਰੂਗੀ ਔਰ ਉਹ ਤੋਂ ਵਸੂਲਿਆ ਜਾਏਗਾ।
ਠੀਕ। ਹਾਂਜੀ ਸਰ। ਸਰ, ਅੱਜ ਧਾਰਮਿਕ ਸੰਸਥਾਵਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਵਿਧਾਇਕ ਸਾਹਿਬ ਵੀ ਪਹੁੰਚੇ, ਤੁਹਾਡੇ ਵੱਲੋਂ ਵੀ ਜਿਹੜੇ ਵਿਚਾਰ ਵਟਾਂਦਰਾ ਕੀਤਾ ਗਿਆ, ਕੀ ਇਹਦੇ ਫ- ਫੈਸਲੇ ਹੋਏ ਆ?
ਅੱਜ ਅਸੀਂ ਨਕੋਦਰ ਵਿਖੇ ਨਕੋਦਰ ਤੇ ਨੂਰਮਹਿਲ ਦੇ ਅ, ਅਲੱਗ-ਅਲੱਗ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਾਲ ਇੱਕ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਵੀ ਸ਼ਿਰਕਤ ਕੀਤੀ ਹੈ। ਤੇ ਜਿਵੇਂ ਕਿ ਹੁਣ ਉਹਨਾਂ ਵੱਲੋਂ ਕਾਫੀ ਵਿਸਤਾਰ ਵਿੱਚ ਵੀ ਦੱਸਿਆ ਗਿਆ ਕਿ ਸਾਡਾ ਜਿਹੜਾ ਮੁੱਖ ਉਦੇਸ਼ ਹੈਗਾ ਕਿ ਕਿਉਂਕਿ ਸਾਡੇ ਦੇਸ਼ ਵਿੱਚ ਕਾਫੀ ਅਸੀਂ ਰਿਲੀਜੀਅਸ ਸੋਸ਼ਲ ਇਵੈਂਟਸ ਮਨਾਉਂਦੇ ਹਾਂ, ਗੁਰਪੁਰਬ ਸਾਡੇ ਅਸੀਂ ਬੜੇ ਧਾਰਮਿਕ ਭਾਵਨਾਵਾਂ ਨਾਲ ਮਨਾਉਂਦੇ ਹਾਂ। ਇਸੇ ਤਰ੍ਹਾਂ ਅਲੱਗ-ਅਲੱਗ ਸਮਾਜਿਕ ਸੰਸਥਾਵਾਂ, ਸਮਾਜਿਕ ਜਥੇਬੰਦੀਆਂ ਬਹੁਤ ਹੀ ਉਤਸ਼ਾਹ ਦੇ ਨਾਲ ਅਤੇ ਸਤਿਕਾਰਪੂਰਵਕ ਢੰਗ ਦੇ ਨਾਲ ਆਪਣੇ ਆਪਣੇ ਤਿਉਹਾਰ, ਆਪਣੇ ਆਪਣੇ ਪਰਬ ਮਨਾਉਂਦੇ ਨੇ। ਅ, ਉਹਦੇ ਵਿੱਚ ਇੱਕ ਖਾਸ ਤੌਰ ਤੇ ਜਿਹੜੀ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ ਕਿ ਅਸੀਂ ਕਾਫੀ ਵੱਡੀ ਗਿਣਤੀ 'ਚ ਫਲੈਕਸ ਵਗੈਰਾ ਜਿਹੜੇ ਆ ਉਹ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਲਗਾਉਂਦੇ ਆ। ਤੇ ਕਈ ਵਾਰੀ ਇਹ ਵੀ ਚੀਜ਼ ਧਿਆਨ 'ਚ ਆਈ ਹੈ ਕਿ ਅ, ਕੋਈ ਬੇਅਦਬੀ ਦੀ ਘਟਨਾ ਜਾਂ ਜਦੋਂ ਅਸੀਂ ਉਸ ਫਲੈਕਸ ਨੂੰ ਸਹੀ ਢੰਗ ਨਾਲ ਸੰਭਾਲਦੇ ਨਹੀਂ ਆ ਜਾਂ ਕੁਝ ਦਿਨ ਲੱਗੇ ਰਹਿੰਦੇ ਨੇ, ਉਸ ਤੋਂ ਬਾਅਦ ਕੋਈ ਮੌਸਮ ਇਸ ਤਰ੍ਹਾਂ ਦਾ ਹੁੰਦਾ ਤੇ ਬੇਅਦਬੀ ਦੀ ਕੋਈ ਇਹੋ ਜਿਹੀ ਇਨਸੀਡੈਂਟ ਇਹੋ ਜਿਹਾ ਕੋਈ ਨਾ ਹੋਵੇ, ਉਸ ਨੂੰ ਖਾਸ ਧਿਆਨ 'ਚ ਰੱਖਦੇ ਹੋਏ, ਤਾਂ ਕਿ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ ਤੇ ਅਸੀਂ ਇੱਕ ਸੁਚੱਜੇ ਢੰਗ ਦੇ ਨਾਲ ਵੀ ਇਸ ਤਰ੍ਹਾਂ ਦੇ ਜਿਹੜੇ ਸਾਡੇ ਪਵਿੱਤਰ ਤਿਉਹਾਰ ਨੇ, ਪਵਿੱਤਰ ਦਿਹਾੜੇ ਨੇ, ਇਹਨਾਂ ਨੂੰ ਮਨਾ ਸਕੀਏ। ਇਸ ਲਈ ਸਾਂਝੇ ਤੌਰ ਤੇ ਅੱਜ ਅਸੀਂ ਸਾਰਿਆਂ ਨਾਲ ਮੀਟਿੰਗ ਕਰਕੇ ਇੱਕ ਮਤ ਬਣਾਈ ਹੈ ਕਿ ਅਸੀਂ ਇੱਕ ਤਾਂ ਜਿਹੜੀਆਂ ਡੈਜ਼ਿਗਨੇਟਿਡ ਥਾਵਾਂ ਨੇ ਨਗਰ ਕੌਂਸਲ ਵੱਲੋਂ, ਉਹਨਾਂ ਤੇ ਹੀ ਆਪਣੇ ਫਲੈਕਸ ਲਗਾਈਏ ਜਾਂ ਪ੍ਰਾਈਵੇਟ ਪ੍ਰਾਪਰਟੀ ਤੇ ਕੋਈ ਲਗਾਉਣਾ ਚਾਹੁੰਦਾ, ਬਟ ਉਹਦੀ ਖਾਸ ਜ਼ਿੰਮੇਵਾਰੀ ਲੈ ਕੇ ਉਹਨੂੰ ਅੱਛੇ ਢੰਗ ਦੇ ਨਾਲ, ਸਤਿਕਾਰਪੂਰਵਕ ਢੰਗ ਦੇ ਨਾਲ ਲਗਾਈਏ ਅਤੇ ਸਮੇਂ ਸਿਰ ਉਸ ਨੂੰ ਅਸੀਂ ਉਤਾਰ ਕੇ ਤੇ ਸਤਿਕਾਰਪੂਰਵਕ ਢੰਗ ਦੇ ਨਾਲ ਅਸੀਂ ਉਹਨੂੰ ਸੰਭਾਲੀਏ ਵੀ। ਇਹ ਸਾਡਾ ਜੋ ਉਦੇਸ਼ ਸੀਗਾ ਤੇ ਸਾਰਿਆਂ ਨੇ ਇੱਕ ਮਤ ਦੇ ਨਾਲ ਇਸ ਇਸ ਦੀ ਹਾਮੀ ਵੀ ਭਰੀ ਹੈ ਤੇ ਇਹ ਸਾਡਾ ਦੇਖੋ, ਅੱਜ ਅਸੀਂ ਇੱਕ ਮੀਟਿੰਗ ਕਰਕੇ ਇੱਕ ਸੁਨੇਹਾ ਤੁਹਾਡੇ ਜ਼ਰੀਏ ਵੀ ਦੇਣ ਦੀ ਇੱਕ ਕੋਸ਼ਿਸ਼ ਕੀਤੀ ਹੈ।
ਸਰ, ਕਈ।
ਜਿਹੜਾ ਲਾਅ ਹੈਗਾ ਉਹ ਸਾਰਿਆਂ ਲਈ ਬਰਾਬਰ ਹੁੰਦਾ। ਜੇਕਰ ਕੋਈ ਇਸ ਲਾਅ ਦੀ ਉਲੰਘਣਾ ਕਰੇਗਾ ਤੇ ਜੋ ਜੁਰਮਾਨੇ ਦੀ ਜੋ ਪ੍ਰਾਵਧਾਨ ਸਾਡੇ ਮਿਊਨਿਸਪਲ ਬਾਈ ਲਾਜ਼ ਦੇ ਵਿੱਚ ਹੈਗਾ, ਉਹ ਵੀ ਉਹਦੇ ਤਹਿਤ ਵੀ ਕਾਰਵਾਈ ਕੀਤੀ ਜਾਏਗੀ। ਪਰ ਸਾਡੀ ਪਹਿਲੀ ਪ੍ਰਾਇਓਰਟੀ ਇਹੀ ਹੈ ਕਿਉਂਕਿ ਸ਼ਹਿਰ ਸਾਡਾ ਸਾਰਿਆਂ ਦਾ ਸਾਂਝਾ ਹੈਗਾ।